ਲਓ ਜੀ, ਆਪਾਂ ਗੈਸ ਬਾਲਦੇ ਹਾਂ, ਉੱਪਰ ਧਰ ਲੈਂਦੇ ਆਪਾਂ ਕੜਾਹੀ। ਕੜਾਹੀ ਨੂੰ ਆਪਾਂ ਗਰਮ ਕਰ ਲੈਂਦੇ ਹਾਂ ਥੋੜ੍ਹੀ ਜਿਹੀ, ਜਿਹੜਾ ਪਾਣੀ ਦੇ ਵਿੱਚ ਇਹ ਸੁੱਕ ਜੂਗਾ। ਲਓ ਜੀ, ਕੜਾਹੀ ਆਪਣੀ ਸੁੱਕ ਗਈ, ਪਾਣੀ ਖੁਸ਼ਕ ਹੋ ਗਿਆ। ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਲਸਣ ਐਡ ਕਰ ਦਿੰਦੇ ਹਾਂ। ਲਸਣ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਬਰਾਊਨ ਕਰ ਲਵਾਂਗੇ ਲਸਣ ਨੂੰ, ਕਿਉਂਕਿ ਤੇਲ ਪੂਰਾ ਕੜਿਆ ਹੋਇਆ ਤੇ ਜੀ ਲਸਣ ਆਪਣਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ jeera. Jeera ਵੀ ਆਪਣਾ ਫਰਾਈ ਹੋ ਗਿਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਪਿਆਜ਼ ਐਡ ਕਰ ਦਿੰਦੇ ਹਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਬਰਾਊਨ ਹੁੰਦੇ ਤੱਕ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪੀਸ ਲਏ, ਇਹਨੂੰ ਐਡ ਕਰ ਲੈਂਦੇ ਹਾਂ। ਇਹਨੂੰ ਆਪਾਂ ਇੱਕ ਦੋ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਟਮਾਟਰਾਂ ਨੂੰ। ਉਨੀ ਦੇਰ ਤੱਕ ਆਪਾਂ ਪਕਾਵਾਂਗੇ ਟਮਾਟਰਾਂ ਨੂੰ ਜਿੰਨੀ ਦੇਰ ਤੱਕ ਆਪਣੇ ਟਮਾਟਰ ਘੀ ਨਹੀਂ ਛੱਡ ਦਿੰਦੇ। ਲਓ ਜੀ, ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਲੈਂਦੇ ਹਾਂ। ਮਿਰਚ ਪਾਉਂਦੇ ਹਾਂ, ਨਮਕ ਪਾ ਲੈਂਦੇ ਹਾਂ, ਹਲਦੀ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾ ਲੈਂਦੇ ਹਾਂ ਚਨਾ ਮਸਾਲਾ।
ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦਿੰਦੇ ਹਾਂ ਤਾਂ ਜੋ ਆਪਣੇ ਪਿਆਜ਼, ਟਮਾਟਰ ਜੋ ਮਸਾਲੇ ਨੇ ਚੰਗੀ ਤਰ੍ਹਾਂ ਪੱਕ ਸਕਣ। ਹੁਣ ਇਹਨੂੰ ਉਨੀ ਦੇਰ ਤੱਕ ਆਪਾਂ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਦੁਬਾਰੇ ਨਹੀਂ ਘੀ ਛੱਡ ਦਿੰਦਾ। ਲਓ ਜੀ, ਆਪਾਂ ਦੁਬਾਰੇ ਮਸਾਲੇ 'ਚ ਪਾਣੀ ਹੋਰ ਪਾਤਾ ਤੀ। ਮਸਾਲੇ ਨੂੰ ਆਪਣੇ ਨੂੰ ਹੋ ਗਏ ਪੰਜ ਸੱਤ ਮਿੰਟ ਪੱਕਦੇ, ਕੇਰਾ ਇਹਨੇ ਘੀ ਛੱਡਤਾ ਤੀ, ਮੈਂ ਦੁਬਾਰੇ ਪਾਣੀ ਹੋਰ ਪਾਤਾ। ਹੁਣ ਆਪਾਂ ਜਿਹੜੇ ਆਲੂ ਲਏ ਨੇ, ਇੱਕ ਆਲੂ ਕੱਟ ਲਿਆ ਆਪਾਂ ਨੇ, ਇਹਨੂੰ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ, ਕਿਉਂਕਿ ਜੇ ਦੂਜੇ ਲੋਟ ਪਾ ਲਾ ਤਾਂ ਘੁਲ ਜਾਂਦਾ ਜੀ। ਜੇ ਇਹਨੂੰ ਮਸਾਲੇ 'ਚ ਆਲੂ ਨੂੰ ਝੱਸ ਲਾ ਫਿਰ ਇਹ ਫੁੱਟਦਾ ਨਹੀਂ ਹੈਗਾ, ਖੜਾ ਖੜਾ ਰਹਿੰਦਾ। ਇਸ ਲਈ ਆਪਾਂ ਥੋੜ੍ਹਾ ਜਿਹਾ ਇਹਨੂੰ ਘੀ ਦੇ ਵਿੱਚ, ਤੇਲ ਦੇ ਵਿੱਚ ਝੱਸ ਲੈਂਦੇ ਹਾਂ। ਲਓ ਜੀ, ਆਲੂ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਦੁੱਧ ਦੇ cream ਲੈ ਲਈ, ਇਹਨੂੰ ਐਡ ਕਰ ਦਿੰਦੇ ਹਾਂ। ਉਬਾਲੇ ਹੋਏ ਦੁੱਧ ਦੀ cream ਆ ਇਹ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵਿੱਚ। ਇੱਧਰ ਆਪਣਾ ਆਹ ਛੋਲੂਆ, ਇਹਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਦੇ ਹਾਂ ਜੀ, ਜਿੰਨੀ ਕੁ ਆਪਾਂ ਨੇ ਤਰੀ ਰੱਖਣੀ ਆ, ਤਾਂ ਜੋ ਆਪਣਾ ਛੋਲੂਆ ਵੀ ਪੱਕ ਜੇ ਵਿੱਚ ਚੰਗੀ ਤਰ੍ਹਾਂ। ਲਓ ਜੀ, ਜਿੰਨੀ ਕੁ ਆਪਾਂ ਨੂੰ ਗ੍ਰੇਵੀ ਦੀ ਲੋੜ ਆਪਾਂ ਉਨਾ ਕੁ ਪਾਣੀ ਐਡ ਕਰ ਦਿੰਦੇ ਹਾਂ। ਹੁਣ ਇਹਨੂੰ ਆਪਾਂ ਢੱਕ ਕੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ।
ਲਓ ਜੀ, sabzi ਆਪਣੀ ਬਣ ਗਈ choliya ਤੇ ਆਲੂਆਂ ਦੀ। ਦੇਖੋ ਕਿੰਨੀ ਵਧੀਆ ਗ੍ਰੇਵੀ ਬਣੀ ਹੈ, ਕਿਉਂਕਿ ਸੋਲੂਏ ਤਾਂ ਸੋਲੂਏ ਤਾਂ ਸੌਫਟ ਹੁੰਦੇ ਨੇ ਜੀ, ਆਲੂਆਂ ਨੂੰ ਪੱਕਣ ਨੂੰ ਚਿਰ ਲੱਗਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।